ਕਿ ਰਾਤ ਵੇਲੇ ਖਾਣਾ ਇਕੱਠੇ ਖਾਇਆ ਕਰੋ। ਤੁਹਾਡੇ ਟੱਬਰ ਦੇ ਪੰਜ ਜੀ ਐ, ਨੂੰਹ ਪੁੱਤ ਐ, ਮਾਂ ਪਿਓ ਐ, ਬੱਚਾ ਐ, ਪੰਜੋਂ ਚਾਰੋਂ ਟੇਬਲ ਦੇ ਉੱਤੇ ਟੇਬਲ ਰੱਖੇ, ਟੇਬਲ ਤੇ ਖਾਣਾ ਇਕੱਠੇ ਬਹਿ ਕੇ ਖਾਇਆ ਕਰੋ। ਡਾਈਨਿੰਗ ਟੇਬਲ ਹਰ ਘਰ 'ਚ ਸਾਡੇ ਤੇ ਇੱਕ ਸੱਚ ਹੋਰ ਕਿਹੜਾ ਪੰਗਾ ਕਿਹੜਾ ਤੁਹਾਡਾ ਸਾਡੇ ਵਾਲੇ ਹੋਰ ਗਾਂਹ ਡਾਈਨਿੰਗ ਟੇਬਲ ਹੋਊਗਾ, ਉਹਦੇ ਤੇ ਪਾ ਕੇ ਕੱਪੜੇ ਕੁੱਪੜੇ ਸਾਂਭ ਕੇ ਰੱਖ ਦੇਣਗੇ, ਰੋਟੀਆਂ ਫੇਰ ਮੰਜੀਆਂ ਤੇ ਖਾਣਗੇ ਵੀ ਆਹ ਕਾਹਦੇ ਲਈ ਪਿਆ। ਉਹ ਕੁਰਸੀਆਂ ਕਰਸੀਆਂ ਲਾਈਆਂ ਸਾਡੀਆਂ ਮਾਈਆਂ, ਉਹਦੇ ਤੇ ਕਾਗਜ਼ ਮੋਮ ਜਾਮਾ ਚਾੜ੍ਹ ਕੇ ਐ ਉਹਨਾਂ ਨੂੰ ਸਜਾ ਕੇ ਰੱਖ। ਇਹ ਭਾਈ ਆਏ ਗਏ ਲਈ ਵਾਸਤੇ ਵੀ ਆਇਆ ਗਿਆ ਕਦੇ ਮਹੀਨੇ ਬਾਅਦ ਆਊਗਾ। ਜਿਹੜੇ ਆਉਣ ਵਾਲੇ ਨੇ ਉਹ ਕਿਹੜਾ ਡਾਈਨਿੰਗ ਟੇਬਲਾਂ ਤੇ ਖਾਂਦੇ ਨੇ। ਪਿੰਡਾਂ ਵਾਲੇ ਸਾਡੇ ਉਦੋਂ ਵੀ ਗਾਂਹ ਲੰਘਿਆ ਪਿਆ ਕੰਮ ਵੀ ਜੇ ਤੇ ਤੁਹਾਡੇ ਘਰੇ 6-7 ਕੁਰਸੀਆਂ ਵਾਲਾ ਡਾਈਨਿੰਗ ਟੇਬਲ ਹੈਗਾ, ਉੱਥੇ ਸੈਂਟਰ 'ਚ ਰੱਖੋ ਸਾਰਾ ਕੁਝ, ਉੱਥੇ ਬਹਿ ਕੇ ਖਾਓ। ਉਹਦੀ ਹੈੱਡ ਕੁਰਸੀ ਜਿਹੜੀ ਹੁੰਦੀ ਹੈ ਉਹਦੇ ਤੇ ਘਰ ਦੇ ਮੁਖੀ ਨੂੰ ਬਹਾਓ, ਇੱਕ ਪਾਸੇ ਇਦਾਂ ਸਾਰਿਆਂ ਨੂੰ ਬਿਠਾ ਕੇ ਇਕੱਠੇ ਬਹਿ ਕੇ ਪ੍ਰਸ਼ਾਦਾ ਛਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਰਣਜੀਤ ਸਿੰਘ dhadrianwale ਨੇ ਇਹ ਬਹੁਤ ਸੋਹਣੀ ਸਪੀਚ ਦਿੱਤੀ ਹੈ ਤੇ ਇੱਕ ਬਹੁਤ ਵਧੀਆ ਮੈਸੇਜ ਹੈ। ਮੈਸੇਜ ਇਹ ਹੈ ਕਿ ਸਾਨੂੰ ਪਰਿਵਾਰ ਦੇ ਸਾਰੇ ਜੀਆਂ ਨਾਲ ਬੈਠ ਕੇ ਖਾਣਾ ਖਾਣਾ ਚਾਹੀਦਾ ਹੈ। ਖਾਣਾ ਖਾਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਬਸ ਖਾਣਾ ਹੀ ਖਾਣਾ ਹੈ। ਇਸ ਨਾਲ ਸਾਡੇ ਪਰਿਵਾਰ ਵਿੱਚ ਪ੍ਰੇਮ, ਮੋਹ, ਮੁਹੱਬਤ ਵੱਧਦਾ ਹੈ ਅਤੇ ਸਾਰੇ ਜੀਆਂ ਦਾ ਏਕਤਾ ਵੱਧਦੀ ਹੈ ਅਤੇ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੇ ਪਰਿਵਾਰ ਦੇ ਜੀਅ ਕਿਸ ਤਰ੍ਹਾਂ ਦੀ ਮਾਨਸਿਕਤਾ ਰੱਖਦੇ ਹਨ। ਭਾਵ ਸਾਡੇ ਪਰਿਵਾਰ ਦੇ ਸਾਰੇ ਜੀਆਂ ਦਾ ਏਕਤਾ ਦਾ ਸਬੂਤ ਮਿਲ ਜਾਂਦਾ ਹੈ। ਸਾਨੂੰ ਸਾਡੇ ਪਰਿਵਾਰ ਦੇ ਸਾਰੇ ਜੀਆਂ ਦੀ ਗੱਲ ਸੁਣਨ ਦਾ ਇੱਕ ਮੌਕਾ ਮਿਲ ਜਾਂਦਾ ਹੈ ਅਤੇ ਇੱਕ ਖਾਣ ਦੇ ਟਾਈਮ 'ਤੇ ਹੀ ਅਸੀਂ ਆਪਣੇ ਪਰਿਵਾਰ ਨਾਲ ਬੈਠ ਕੇ ਦੁੱਖ ਸੁੱਖ ਦੀ ਗੱਲ ਕਰ ਸਕਦੇ ਹਾਂ ਅਤੇ ਭਾਵ ਕਿ ਇੱਕ ਉਹਨਾਂ ਨਾਲ ਵਧੀਆ ਟਾਈਮ ਸਪੈਂਡ ਕਰ ਸਕਦੇ ਹਾਂ, ਕਿਉਂਕਿ ਅਸੀਂ ਸਾਰਾ ਦਿਨ ਗਤੀਵਿਧੀਆਂ ਵਿੱਚ ਉਲਝੇ ਰਹਿੰਦੇ ਹਾਂ ਅਤੇ ਆਪਣੇ ਪਰਿਵਾਰ ਦਾ ਸਾਨੂੰ ਕੁਛ ਨਹੀਂ ਪਤਾ ਲੱਗਦਾ ਕਿ ਕੋਈ ਕਿਸ ਤਰ੍ਹਾਂ ਦੀ ਟੈਨਸ਼ਨ ਵਿੱਚ ਹੈ ਜਾਂ ਕਿਸ ਤਰ੍ਹਾਂ ਦੇ ਵਿੱਚ ਹੈ ਨਹੀਂ ਹੈ। ਇਸ ਨਾਲ ਸਾਡੇ ਘਰ ਦਾ ਮਾਹੌਲ ਚੰਗਾ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।